ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਤੇ ਤੁਹਾਨੂੰ ਪਤਾ ਹੀ ਹੈ, ਕੱਲ੍ਹ ਦੇ ਸ਼ਿਮਲੇ ਆਏ ਹੋਏ ਆ ਤੇ ਰੂਮ ਚੈੱਕ ਆਊਟ ਕਰਤਾ, ਤੇ ਹੁਣ ਨੈਕਸਟ ਟੂਰ ਹੈਗਾ ਆਪਾਂ ਕੁਫਰੀ ਜਾਣਾ ਤੇ ਕੁਫਰੀ।
ਹੂੰ
ਤੇ Talveer, good morning, have a nice day. Wow, weather ਬਹੁਤ ਠੰਡਾ ਆ ਤੇ ਪਾਣੀ ਬੋਤਲ ਨਾਲ ਨਾਲ ਜੈਕਟ। ਤਾਂ ਉੱਦਾਂ ਵੈਦਰ ਠੀਕ ਆ, ਨਾਈਸ ਆ। ਤੇ ਹੁਣ ਚੱਲੇ ਆ ਜੀ ਮਾਲ ਰੋਡ ਵੱਲ ਨੂੰ ਤੇ ਫਿਰ ਗਾਂਹ ਇੱਥੋਂ ਕੁਫਰੀ ਜਾਵਾਂਗੇ। ਤਾਂ ਸਵੇਰ ਵਾਲਾ ਮੌਸਮ ਠੰਡਾ, ਹਵਾਵਾਂ ਚੱਲਦੀਆਂ ਠੰਡੀਆਂ ਠੰਡੀਆਂ। ਤਾਂ ਗੱਡੀ 'ਚ ਰੱਖਣ ਲੱਗੇ ਆ ਸਮਾਨ ਤੇ ਓਕੇ ਆ। ਗੱਡੀ ਪਹਿਲਾਂ ਗੱਡੀ ਗਰਮ ਕਰ ਲਿਓ ਜੀ। ਹਾਂਜੀ, ਕਿੱਦਾਂ ਰੱਖਤਾ ਸਮਾਨ ਗੱਡੀ 'ਚ?
ਹਾਂਜੀ, ਗੁੱਡ ਮਾਰਨਿੰਗ ਜੀ।
ਮਾਰਨਿੰਗ। ਕਿੱਦਾਂ ਰੱਖਤਾ ਸਮਾਨ ਗੱਡੀ 'ਚ?
ਹੋਰ ਹੋਰ ਬਸ ਰੱਖਤਾ, ਆ ਜਾ।
ਗੱਡੀ ਲੋਡ ਕਰਤੀ ਆ ਤੇ ਸਮਾਨ ਰੱਖਦੇ ਪਏ ਆ।
ਬਹਿ ਜਾ।
ਬਹਿਨੇ ਆ, ਗੱਡੀ ਕੱਢ ਲਈ ਬਸ, ਗਰਮ ਹੋਣਾ ਤੇ ਹਲੇ।
ਵੀਰ ਪਹਿਲਾਂ ਮੈਂ ਕਿਹਾ ਬਹਿ ਜਾ ਤੂੰ।
ਤਲਵੀਰ ਬਹਿ ਜਾ ਗੱਡੀ 'ਚ।
ਯਾਰ ਇੱਥੇ ਡਸਟਬਿਨ ਨਹੀਂ ਹੈਗਾ।
ਡਸਟਬਿਨ ਉੱਥੇ ਹੋਣਾ ਪਰੇ।
ਉਹ ਮੈਂ ਕਿਹਾ ਸਮਾਨ ਮੈਂ ਕੱਢਣ ਦਾ ਵੱਧ ਬੋਤਲਾਂ ਹੀ ਨੇ।
ਹਾਂਜੀ, ਤੇ ਬਾਬਿਓ ਹੋਟਲ ਚੈੱਕ ਆਊਟ ਕਰਤਾ ਸੀ ਤੇ ਹੁਣ ਅਹ, ਕੁਫਰੀ ਦੇਖ ਰਹੇ ਹਾਂ, ਸ਼ਾਇਦ ਚੱਲੇ ਆ। ਤਾਂ ਸਵੇਰੇ ਸਵੇਰੇ ਕਾਫੀ ਰਸ਼ ਪਿਆ ਰੋਡ ਤੇ, ਤੇ ਤੁਸੀਂ ਦੇਖ ਸਕਦੇ ਹੋ ਪਿੱਛੇ ਕਿੱਦਾਂ ਗੱਡੀਆਂ ਦੀਆਂ ਲਾਈਨਾਂ ਲੱਗੀਆਂ ਹੋਈਆਂ ਆ। ਤੇ ਸਵੇਰੇ ਸਵੇਰੇ ਥੋੜ੍ਹੀ ਠੰਡ ਹੁੰਦੀ ਹੈ ਇੱਥੇ। ਤਾਂ ਪਹਿਲਾਂ ਅੰਦਰ ਲੱਗਦੀ ਸੀ ਜਦੋਂ ਰੂਮ 'ਚ ਸੀਗੇ ਤਾਂ, ਕਿਉਂਕਿ ਹੀਟਾਂ ਚੱਲਦੀਆਂ ਸੀਗੀਆਂ, ਤੇ ਬਾਹਰ ਜਦੋਂ ਨਿਕਲੇ ਫਿਰ ਕਾਫੀ ਠੰਡ ਵਾ। ਤਾਂ ਹੁਣ ਜੈਕਟ ਪਾਈ ਉਹ ਆ, ਧੁੱਪ ਲੱਗੀ ਉਹ, ਮੌਸਮ ਉਹ ਤਾਂ ਵਧੀਆ ਆ। ਤੇ ਕੋਈ ਤੁਹਾਨੂੰ ਹੁਣ ਮਿਲਦੇ ਆ ਜੀ ਬਾਅਦ ਚ। ਸਵੇਰਾ ਸਵੇਰਾ ਕਰਕੇ ਕਾਫੀ ਰਸ਼ ਪਿਆ ਆ, ਤੇ ਤੁਸੀਂ ਦੇਖ ਸਕਦੇ ਹੋ ਲਾਈਨਾਂ। ਉਹ ਤਾਂ ਥਾਰ ਤੇ ਬੈਠੇ ਹੋ ਆ ਜੀ ਭਗਤ। ਤੇ ਸ਼ਿਮਲਾ ਕ੍ਰੋਸ ਕਰ ਲਿਆ ਤੇ ਹੁਣ ਚੱਲੇ ਆ ਜੀ ਆਪਾਂ ਕੁਫਰੀ। ਤੇ ਸ਼ਿਮਲੇ ਤੋਂ ਤੇਈ ਚੌਵੀ ਕਿਲੋਮੀਟਰ ਅੱਗੇ ਆ। ਤੇ ਕਾਫੀ ਇੰਜੋਏ ਕਰ ਰਹੇ ਆ ਤੇ ਤਲਵੀਰ ਵੀ ਕਾਫੀ ਇੰਜੋਏ ਕਰ ਰਿਹਾ ਤੇ ਆਪਣਾ ਗਿੰਦਾ ਬਾਈ, ਗੁੱਗੂ ਹੋਣੀ ਤੇ ਜੱਸੀ ਬਾਈ ਪਾਇਲਟ ਵਾ। ਤੇ ਗ੍ਰੀਨ ਵੈਲੀ ਦੇਖਣ ਲੱਗੇ ਆ, ਰੁਕੇ ਸੀਗੇ ਕੁਫਰੀ ਤੋਂ ਥੋੜਾ ਪਿੱਛੇ ਹਲੇ ਤਾਂ। ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਘੈਂਟ ਲੋਕੇਸ਼ਨ ਵਾ। ਤੇ ਤਲਵੀਰ ਹੋਣੀ ਵੀ ਹੁਣ, ਗਿੰਦੇ ਹੋਣੀ ਵੀ ਆਉਂਦੇ ਪਏ। ਤੇ ਇੱਕ ਪਿੱਛੇ ਗਾਈਡ ਇੱਕ ਲੈ ਲਿਆ ਸੀ ਜਿਹਨੇ ਸਾਨੂੰ ਇੱਥੇ ਸਾਰਾ ਕੁਝ ਦਿਖਾ ਲੈਣਾ ਆ। ਕਾਫੀ ਵਧੀਆ ਆ, ਮੌਸਮ ਵੀ ਬਹੁਤ ਵਧੀਆ ਆ। ਲਓ ਜੀ, ਕਰੋ ਚੈੱਕ ਕਿਤੇ, ਗ੍ਰੀਨ ਵੈਲੀ ਕਹਿੰਦੇ ਇਹਨੂੰ। ਹਰਿਆ ਭਰਿਆ ਹੈ, ਹਰਿਆਲੀ ਹਰਿਆਲੀ।
ये ये आपका नाम ग्रीन वैली नाम है। ये जो देख रहे हैं ना आप, ये वाइल्ड लाइफ
ਹੂੰ
ਹਾਂ ਹਾਂ
सेंचुरी एरिया जो एशिया का सबसे घना जंगल है। यहाँ से स्टार्ट होता है, पूरा अठारह किलोमीटर अस्सी किलोमीटर एरिया में कवर है, फैला हुआ है। ये आपका व्यू पॉइंट रहता है फोटो वगैरह लेने के लिए, लेटेस्ट है फोटो वगैरह बनाने की।
ਹੂੰ
ਫੋਟੋ ਲੈ ਲਓ ਕਹਿੰਦਾ।
ਕਾਫੀ ਟੂਰਿਸਟ ਆਏ ਹੋ ਆ ਘੁੰਮਣ,
केसर वगैरह देखेंगे साहब, केसर शिलाजीत वगैरह।
ਤੁਸੀਂ ਦੇਖ ਸਕਦੇ ਹੋ। ਓਏ ਹੋਏ, ਕਿੰਨਾ ਘੈਂਟ ਵਿਊ ਆ। ਹਾਂਜੀ ਬਾਬਿਓ, ਤੇ ਕੁਫਰੀ ਪਹੁੰਚ ਗਏ ਆ ਤੇ ਇੱਥੋਂ ਅਸੀਂ ਜੀਪ ਹਾਇਰ ਕਰ ਲਈ ਆ ਤੇ ਜੀਪ ਹਾਇਰ ਕਰ ਲਈ ਤੇ ਇਹ ਸਾਰਾ ਸਾਨੂੰ ਇੱਥੇ ਦਿਖਾਊਗੇ।
साइट सीइंग ले आएंगे, मैंने फिर भी दो दो गेम भेज दिया, ठीक है।
ਤੇ ਬਾਕੀ ਦੇਖਦੇ ਹਾਂ।
सुन, कौन जाएगा ड्राइवर? राहुल लेगा तो इसके बोले बोले पॉइंट टू पॉइंट ड्रॉप करना, ठीक है, और गेम्स वगैरह खेलना भाई ने।
ਤੇ ਸਾਨੂੰ ਤੇ ਸਾਨੂੰ ਬਾਈ ਹੁਣਾਂ ਨੇ ਗਾਈਡ ਕਰਨਾ, ਸਾਰਾ ਦਿਖਾ ਦੂਗੇ। ਤੇ ਅਸੀਂ ਗੱਡੀ ਉਹ ਹਾਇਰ ਕਰ ਲਈ ਆ ਜਿਪਸੀ।
ਲਓ ਜੀ, ਬਹਿ ਗਏ ਆ ਜਿਪਸੀ ਦੇ ਵਿੱਚ। ਕਿੱਦਾਂ ਲੱਗ ਰਿਹਾ?
Very well nice. ਓਹੋ, ਆ ਲੱਗ ਗਿਆ। ਓਏ ਹੋਏ ਹੋਏ, ਤੁਸੀਂ ਦੇਖ ਸਕਦੇ ਹੋ। ਹੁਣ ਇੱਥੋਂ ਘੁੰਮਾਂਗੇ, ਜਿਪਸੀ 'ਚ ਬੈਠੇ ਹੋ। ਲਓ ਜੀ, ਕੁਫਰੀ ਪਹੁੰਚੇ ਹਾਂ ਜੀ ਤੇ ਜਿਪਸੀ ਫੋਰ ਬਾਈ ਫੋਰ ਚ ਆਏ ਹਾਂ ਤੇ ਰਾਇਲ ਐਲੈਂਟ ਐਡਵੈਂਚਰ। ਤੇ ਲਓ ਜੀ, ਤੇ ਐਡਵੈਂਚਰ ਲੱਗਿਆ ਜੀ ਕਰਨ।
ਵੀਡੀਓ ਬਣਾ ਦੇ ਤੂੰ ਮੇਰੀ।
ਤੇ ਨਾਲ ਤਲਵੀਰ ਮੇਰੇ, ਤਲਵੀਰ ਆ ਜਾ।
ਹਾਂ, ਲਓ ਜੀ, ਬੰਦੇ ਟਾਈ ਅਪ ਹੋ ਰਹੇ ਆ,
ਮਾਪੇ
ਜ਼ਿਪ ਲਾਈਨ ਕਰਨ ਲੱਗੇ ਆ ਇਹ।
ਕਿੱਟ ਪਾ ਪਾ ਰਹੇ ਆ।
ਤਲਵੀਰ ਨੂੰ ਫੁੱਲ ਇੰਜੋਏ ਕਰਾ ਰਹੇ ਆ।
ਪੈਰ ਹਾਂ, ਕੈਂਚੀ ਲਾ ਲਾ ਕੈਂਚੀ।
ਹਾਂਜੀ, ਲਓ ਜੀ, ਟਾਈ ਵਾਇਰ ਕੋ ਨਹੀਂ ਛੂਣਾ ਤਲਵੀਰ। ਚਲੋ, ਉਹ ਜਾਂਦੇ ਆ ਝੋਟੇ।
ਦਸਤਾਨੇ ਪਾ ਲਾ।
ਗੋਲ ਕੈਚ ਕਰਨੀ ਹੈ।
ਲਓ ਜੀ, ਰਾਈਡ ਕਰਨ ਲੱਗਾ। ਉੱਥੇ ਤੱਕ ਜਾਣਾ ਵਾ, ਦਰਖਤ ਤੱਕ।
ਰੈਡੀ ਹੋ ਗਏ? ਫੜ ਕੇ ਉੱਧਰ ਨੂੰ ਜਾਣਾ ਖਿੱਚ ਖਿੱਚ ਕੇ।
ਤਾਂ ਲੱਗਾ
ਬਹੁਤ ਵਧੀਆ, ਐਕਸੀਲੈਂਟ, ਸੁਪਰ।
ਹੌਲੀ ਹੌਲੀ ਜਾਣਾ ਸੀ।
ਲਓ ਜੀ, ਤੇ ਹੁਣ ਗਿੰਦਾ ਰੈਡੀ ਹੋ ਰਿਹਾ।
ਪੰਪ ਦੇ ਪੰਪ ਬੜੀ ਕੁੱਤੀ ਚੀਜ਼ ਆ।
ਪੰਪ ਨਹੀਂ ਕਹੋ ਦੇ, ਵਾਹ।
ਉਹ ਕਿਆ ਬਣਾਉਣ ਲੱਗਾ ਗੱਗੂ?
ਤੇ ਇੱਥੇ ਕਾਫੀ ਐਕਟੀਵਿਟੀਜ਼ ਆ ਤੇ ਦੇਖ ਸਕਦੇ ਹੋ ਤੁਸੀਂ। ਗਿੰਦੇ ਦੇ ਲੱਗੇ ਜੀ ਬੈਲਟਾਂ ਰੱਸੀਆਂ ਪਾਉਣ।
ਹੈ
ਹਾਂਜੀ, ਤਾਂ ਦੇਖ ਸਕਦੇ ਹੋ ਬਾਬਿਓ, ਤੇ ਗਿੰਦਾ ਇਹਦੇ ਭਾਰ ਨਾਲ ਟੁੱਟ ਟੁੱਟ ਨਾ ਜਾਵੇ ਰੱਸੀ ਓਏ, ਜਿੰਦੇ ਦਾ ਭਾਰ।
ਭਾਰ ਮੇਰਾ ਕੁਆਂਟਲ ਆ।
ਚੱਲ ਚੱਲ, ਲੱਤਾਂ ਜੋੜ ਲਾ ਏਦਾਂ, ਚੱਲ ਚੱਲ
ਬਿੱਲੇ ਸਾਲਾ ਤੂੰ ਤਾਂ ਬਹੁਤ ਛੇਤੀ ਗਿਆ ਸੀ ਓਏ।
ਚੱਲ ਚੱਲ, ਧੌਣ ਥੱਲੇ ਕਰ ਏਦਾਂ। ਗਿੰਦੇ ਚੱਲ ਜੂਗਾ ਧਰ।
ਹੋਰ ਲੱਗਦਾ ਔਖਾ ਲੱਗਦਾ।
ਚੱਲ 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 ਮੇਰਾ ਬੱਗਾ ਸ਼ੇਰ। ਹੈਂ, ਫੇਰ ਥੱਲੇ ਨੀ ਖਿੱਚ ਲੈਣਾ। ਚੱਲ ਚੱਲ, ਜ਼ੋਰ ਲਾ ਬਾਹਾਂ ਨਾ। ਦਬ ਗਿਆ, ਦਬ ਗਿਆ ਜੱਟ, ਝੋਟਾ ਦਬ ਗਿਆ। ਚੱਲ ਚੱਲ, ਗਿੰਦਰੀ ਬੱਸ ਹੋਣ ਲੱਗ ਪਈ ਆ ਉਹਦੇ, ਝੋਟਾ ਦਬਣ ਲੱਗ ਪਿਆ।
ਕਿੰਨਾ ਦੂਰ ਰਹਿ ਗਿਆ?
ਬਸ ਬਸ, ਬੇਗਮਪੁਰ ਜਿੰਨੀ ਬਾਟ ਰਹਿ ਗਈ ਇਹ ਵਾਲੇ ਤੋਂ ਉਹਦੀ ਬੱਸ ਹੋ ਗਈ। ਹੋਰ ਉਹਦੇ ਮੂੰਹ ਕਿੱਦਾਂ ਲੱਗ ਪਿਆ ਕਰਨ। ਗਿੰਦਾ ਚੱਲ, ਨਹੀਂ ਨਹੀਂ ਪਿੱਛੇ ਚੱਲ ਹੋਰ। ਉਹਦੀ ਬੱਸ ਹੋ ਗਈ, ਔਰ ਗਿੰਦਰ ਦੀ ਬੱਸ ਹੋ ਗਈ, ਔਰ ਗਿੰਦਰ ਦੀ ਬੱਸ ਹੋ ਗਈ।
ਓ
ਉਹ ਕੀ ਬੱਸ ਆ ਲਓ, ਇਹਦੀ ਬੱਸ ਹੋ ਗਈ।
ਲਓ ਜੀ, ਬਿੱਲਾ ਜਾ ਰਿਹਾ ਹੁਣ ਸਿੱਧਾ ਹੀ ਤੇ ਖਤਰੇ ਦੇ ਖਿਲਾੜੀ ਚ ਭੇਜਣਾ ਸੀ। ਜੇ ਆ ਪਾਸ ਕਰ ਗਿਆ, ਇਹਨੂੰ ਟਾਈਮ ਅਜੇ ਤੀਹ ਸਕਿੰਟ ਚ ਉੱਥੇ ਪਹੁੰਚ ਗਿਆ ਫੇਰ ਠੀਕ ਆ।
ਹਾਂ ਫੇ ਫੇ ਆਪਾਂ ਇਹਨੂੰ ਖਤਰੋਂ ਦੇ ਖਿਡਾਰੀ ਵਾਲੇ ਖੇਡ ਚ ਭੇਜ ਦੇਣਾ ਵਾ।
ਚੱਲ ਚਾਲੀ ਸੈਕਿੰਡ ਆ ਮੈਕਸਿਮਮ। ਇਹ ਪਿੰਡ ਇੱਥੇ ਪੱਠੇ ਵੱਢ ਵੱਢ ਬੱਸ ਹੋਈ ਹੋਈ, ਹੁਣ ਦੇਖ ਕੀ ਕਰਦੇ ਆ।
ਫੇ ਨਾ ਨਾ ਫੇਰ ਕਹਿਣਾ ਮੇਰੀ ਢੂਹੀ ਦੁਖਣ ਲੱਗ ਪਈ, ਹੁਣ ਹਟਦਾ ਨਹੀਂ। ਹੁਣ ਕਦੇ ਕੋਈ ਰਾਈਡ ਕਦੇ ਕੋਈ ਰਾਈਡ।
ਨਾ ਨਾ ਇਹ ਰਿਕਾਰਡ ਮੈਂ ਵੀ ਪ੍ਰੂਫ ਰੱਖਣੇ ਆ ਇਹ।
ਕੁਛ ਵੀ ਨਹੀਂ।
ਉਹ ਦੌੜ ਕੇ ਦੌੜ ਕੇ ਤੇਜ਼ ਉਲਝ ਗਿਆ, ਗਿਆ ਗਿਆ। ਰੱਸੇ ਨਹੀਂ ਛੱਡਣੇ ਹੈਗੇ।
ਗਲਾਵ ਤਾਂ ਪਾ ਕੇ ਨਹੀਂ ਗਿਆ ਲੈ।
ਉਹ ਮਾਮਾ ਸੇਫਟੀ ਤਾਂ ਪਾ ਕੇ ਨਹੀਂ ਗਿਆ।
ਤੇ ਭਾਈ ਨੇ ਛੇ ਫੜੇ, ਰੱਸੀ ਨਹੀਂ ਫੜੀ ਉਹ ਤੇਰੀ।
ਰੱਸੀ ਛੱਡਤੀ ਤੇਰੀ। ਕੰਬਣ ਲੱਗਾ ਹੁਣ ਦੇਖੀ ਅਸੀਂ।
ਉਹ ਲੈ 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 ਕਿਹਾ ਸੀ
ਆਹ ਦੇਖਿਆ, ਤੈਨੂੰ ਦੱਸਿਆ ਸੀ, ਕਿਹਾ ਸੀ ਨਾ ਜਾ। ਆਹ ਦੇਖ
ਇਹ ਪਿੰਡ ਜਾ ਕੇ ਨਾ ਜੇ ਗਿਆ ਹਾਂਜੀ ਵੀ ਕੰਮ ਨਹੀਂ ਹੁੰਦਾ।
ਚੱਪਲ ਲਾ ਲੈਣੀ ਆ।
ਦੇਖ ਦੇਖ ਦੇਖ
ਦੇਖ ਪੱਟੇ ਵੱਢਣ ਨੂੰ ਇਹਨਾਂ ਦੇ ਲੱਕ ਦੁਖਣ ਲੱਗ ਪੈਂਦੇ ਆ, ਹੁਣ ਨਹੀਂ ਦੁਖਦੇ।
ਹੋਰ ਓ ਓ ਓ ਓ ਗਿਆ
ਉਹ ਗਿਆ, ਉਹ
ਉਹ ਚੱਲ ਲੈ।
ਦਰਖਤ ਨੂੰ ਜੱਫਾ ਪਾ ਕੇ ਉਤਰਨਾ।
ਉਹ ਸਾਡੀਆਂ ਰੀ ਥੱਲੇਗਾ, ਸਾਡਿਆਂ ਨੂੰ ਸਕਾਈ ਡਾਈਵਿੰਗ ਕਰਨੀ ਇਦਾਂ ਨਹੀਂ ਹੋਣੀ।
ਉਹ ਡਿੱਗਣ ਲੱਗਾ ਹੁਣ, ਚੱਲਾ ਥੱਲੇ ਨੂੰ ਦੇਖੀ, ਇਹਦਾ ਮੂੰਹ ਦੇਖੀ ਕਿੱਦਾਂ ਹੋਣਾ ਜਾਂ ਥੱਲੇ।
ਲੈ ਲੈ
ਉਹ ਬਸ ਇਹਦੇ ਗੁੰਮ ਜਾਓ।
ਜਿਹੜੇ ਛੱਡਣ ਲੱਗੇ ਉਹਨੂੰ ਉਹਦੇ ਟਰਨ
ਓਹ ਗਿਆ ਸੀ, ਬਚ ਗਿਆ।
ਲਟਕ ਜਾ ਰੱਸੀ ਇਹਨੂੰ ਛੱਡ ਕੇ ਗਵਲੀ ਰੱਸੀ ਫੜ ਲਾ, ਥੱਲੇ ਚੱਲ ਜਾ, ਲਟਕ ਜਾ।
ਗਵਲੀ ਰੱਸੀ ਫੜ ਲਾ, ਲਟਕ ਜਾ, ਬਹਿ ਜਾ।
ਉਹ ਬਹਿਣਾ ਨਹੀਂ, ਲਟਕਣਾ ਆ।
ਹੁਣ ਦੇਖੀ, ਉਹ ਗਿਆ ਓਏ, ਬਚ ਗਿਆ ਓਏ। ਰੁਕ ਜਾ, ਜ਼ੂਮ ਕਰਾਂ। ਗਿਆ ਸੀ, ਉਹ ਆਪੇ ਨਹੀਂ ਖੋਲਣੀ ਰੱਸੀ।
ਕੁਫਰੀ ਘੁੰਮ ਰਹੇ ਆ ਜੀ। ਪਹਿਲਾਂ ਵਕੇਸ਼ਨ ਉੱਥੇ ਘੁੰਮੇ ਫਿਰੇ ਜਿੱਥੇ ਸਾਨੂੰ ਤੇ ਆਫ ਰੋਡਿੰਗ ਹੁੰਦੀ ਆ।
ਉੱਥੇ ਹੀ ਆਇਆ ਉਦੋਂ ਸ਼ਿਮਲਾ ਨਹੀਂ।
ਸਾਰੇ ਰੋਡ ਇੱਥੇ ਆਫ ਰੋਡਿੰਗ ਵਾਲੇ ਹੀ ਆ ਜਿੰਨੇ ਵੀ ਹੈਗੇ ਆ। ਤਾਂ ਭਾਂਤ ਭਾਂਤ ਦੀਆਂ ਗੱਡੀਆਂ, ਕੋਈ ਟਿੱਕੇ ਵਾਲੀਆਂ ਆ ਤੇ ਜਿਪਸੀਆਂ ਵੀ ਆ। ਤੇ ਉਹ ਪਿੱਛੇ ਦੇਖ ਸਕਦੇ ਹੋ ਹਰੇ ਰੰਗ ਵਾਲੀ ਉਹ ਜਿਮਨੀ ਗੱਡੀ ਮਰੂਤੀ ਸੁਜ਼ੂਕੀ, ਫੋਰ ਬਾਈ ਫੋਰ ਆ ਸਾਰੀਆਂ ਗੱਡੀਆਂ ਇੱਥੇ। ਤੇ ਨਾਰਮਲ ਫੋਰ ਟੂ ਵੀਲ ਵਾਲੀ ਗੱਡੀ ਨਹੀਂ ਇੱਥੇ ਚੜ੍ਹ ਸਕਦੀ ਜਿੱਦਾਂ, ਤੇ ਇਕੱਲੀਆਂ ਇਹ ਫੋਰ ਬਾਈ ਫੋਰ ਵਾਲੀਆਂ ਗੱਡੀਆਂ ਚੱਲ ਚੱਲਦੀਆਂ ਇੱਥੇ ਆਫ ਰੋਡਿੰਗ ਦੇ ਲਈ। ਤੇ ਤੁਸੀਂ ਦੇਖ ਸਕਦੇ ਇਹਨਾਂ ਦੇ ਉੱਪਰ ਗੱਡੀਆਂ ਚੱਲਦੀਆਂ। ਤੇ ਬਹੁਤ ਵਧੀਆ ਰਿਹਾ ਟ੍ਰਿਪ। ਤੇ ਹੁਣ ਵਾਪਸ ਸ਼ਿਮਲੇ ਨੂੰ ਚੱਲੇ ਆ। ਤੇ ਬਾਕੀ ਦੇਖਦੇ ਹਾਂ ਕਿੱਦਾਂ ਕੀ ਪਲਾਨ ਬਣਦਾ ਨਾ, ਕਿ ਜਾਂ ਸ਼ਿਮਲੇ ਰਹਿਣਾ ਜਾਂ ਵਾਪਸ ਪਿੰਡ ਨੂੰ ਚੱਲੀਏ। ਤਾਂ ਮੌਸਮ ਹਾਲੇ ਠੀਕ ਆ ਫਿਲਹਾਲ ਤੇ, ਤਾਂ ਇੰਨੀ ਠੰਡ ਨਹੀਂ ਹੈਗੀ ਹਜੇ। ਤੇ ਚਲੋ ਜੀ, ਬਾਕੀ ਤੁਹਾਨੂੰ ਦੱਸਦੇ ਹਾਂ ਸ਼ਿਮਲੇ ਪਹੁੰਚ ਕੇ ਅਪਡੇਟ ਦਿੰਦੇ ਹਾਂ ਅਗਲੀ ਕਿ ਕਿੱਦਾਂ ਕਰੀਏ। ਹਾਂਜੀ ਬਾਬਿਓ, ਤੇ ਸ਼ਿਮਲੇ ਪਹੁੰਚ ਗਏ ਸੀ ਤੇ ਇੱਥੇ ਹੋਟਲ ਲੈ ਲਿਆ ਸੀ। ਤੇ ਆਪਾਂ ਹੁਣ ਚੱਲੇ ਹਾਂ ਜੀ ਟੈਂਪਲ ਆ ਸ਼੍ਰੀ ਹਨੂੰਮਾਨ ਜੀ ਦਾ, ਤੇ ਜੱਖੂ ਟੈਂਪਲ ਕਹਿੰਦੇ ਹੁਣ ਉੱਥੇ ਹੀ ਚੱਲੇ ਆ।
ਹਾਂਜੀ, ਤਾਂ ਟੈਂਪਲ ਜਾਏ ਆ ਜੀ, ਜਿਹੜਾ ਮੰਦਿਰ ਸੀ ਸ਼੍ਰੀ ਹਨੂੰਮਾਨ ਜੀ ਦਾ, ਤੇ ਹੁਣ ਪਹੁੰਚ ਗਏ ਜੀ ਮਾਲ ਰੋਡ ਸ਼ਿਮਲਾ। ਤਾਂ ਬਸ ਹੋ ਗਈ, ਥੱਕ ਹੋ ਗਿਆ, ਤਾਂ ਕਰਕੇ ਹੁਣ ਪਹੁੰਚੇ। ਕਾਫੀ ਕਰਾਊਡ ਹੋ ਗਿਆ ਜੀ, ਤੁਸੀਂ ਦੇਖ ਸਕਦੇ ਬੈਕ ਸਾਈਡ ਮੇਰੇ ਤੇ ਸਾਰੇ ਬੰਦਿਆਂ ਦੀ ਬੱਸ ਹੋ ਗਈ। ਹਾਂਜੀ ਬਾਬੇ, ਉੱਤੇ ਪਹੁੰਚੇ ਹੋਏ ਸ਼ਿਮਲਾ, ਤੇ ਜੇ ਸਾਡੇ ਪਿੱਛੇ ਜਿਹੜੀ ਚਰਚ ਕਾਫੀ ਮਸ਼ਹੂਰ ਵਾ। ਤੇ ਇਹ ਜਿਹੜਾ ਸ਼ਿਮਲਾ ਹੈ, ਤੁਹਾਨੂੰ ਪਤਾ ਹੀ ਆ ਕਿ, ਤੇ ਬਹੁਤਿਆਂ ਨੂੰ ਪਤਾ ਵੀ ਨਹੀਂ ਹੋਣਾ ਕਿ ਜਿਹੜਾ ਸ਼ਿਮਲਾ ਆ ਆਪਣੇ ਹਿਮਾਚਲ ਦੀ ਰਾਜਧਾਨੀ ਆ। ਤੇ ਜਿਹੜਾ ਸ਼ਿਮਲਾ ਵੀ ਇਹ ਗੋਰਿਆਂ ਦੇ ਟਾਈਮ ਦਾ ਬਣਿਆ ਤੇ ਗੋਰਿਆਂ ਨੇ ਬਣਾਇਆ ਸੀਗਾ ਇਹ। ਤੇ ਕਾਫੀ ਇੱਥੇ ਚੀਜ਼ਾਂ ਆ, ਤੇ ਜਿਹੜਾ ਇਹਦਾ ਬਾਜ਼ਾਰ ਵਾ ਉਹ ਸੇਮ ਇੰਗਲੈਂਡ ਜਿੱਦਾਂ ਸ਼ੋਪਾਂ ਆ ਤੇ ਇੰਗਲੈਂਡ ਵਾਂਗ ਬਣਾਇਆ ਜਿੱਦਾਂ ਇਹਨਾਂ ਨੇ ਸ਼ੋਪਾਂ ਸ਼ੋਪਾਂ ਜਿਹੜੀਆਂ ਸਾਰੀਆਂ। ਤੇ ਕਾਫੀ ਰੌਣਕ ਮੇਲਾ ਤੁਸੀਂ ਦੇਖ ਸਕਦੇ ਹੋ ਪਿੱਛੇ, ਤੇ ਕਾਫੀ ਕਰਾਊਡ ਵਾ। ਤੇ ਅੱਜ ਗਏ ਸੀਗੇ ਕੁਫਰੀ, ਕੁਫਰੀ ਵੀ ਬਹੁਤ ਕੁਛ ਮੈਂ ਦੇਖਣ ਨੂੰ ਮਿਲਿਆ, ਤਾਂ ਬਹੁਤ ਇੰਜੋਏ ਕੀਤਾ, ਆਊਟ ਆਫ ਰੋਡਿੰਗ ਕੀਤੀ। ਤੇ ਅੱਜ ਗਏ ਸੀਗੇ ਫਿਰ ਸ਼ਿਮਲੇ, ਮੁੜ ਕੇ ਆ ਗਏ ਸੀਗੇ ਵਾਪਸ। ਤੇ ਅੱਜ ਹਨੂੰਮਾਨ ਜੀ ਦੇ ਮੰਦਿਰ ਗਏ ਸੀ ਘੁੰਮਣ, ਤੇ ਦਰਸ਼ਨ ਕੀਤੇ, ਮੱਥਾ ਟੇਕਿਆ ਤੇ ਸ਼ੋ ਥੋੜ੍ਹੀ ਬਹੁਤੀ ਸ਼ੋਪਿੰਗ ਕੀਤੀ, ਤੇ ਹੁਣ ਆਪਣੇ ਵਾਪਸ ਮੁੜ ਕੇ ਹੋਟਲ ਦੇ ਵਿੱਚ ਆ ਗਏ ਸੀਗੇ। ਤੇ ਹੋਟਲ ਹੈਗਾ ਜੀ ਬਾਲਾ ਜੀ, ਤੇ ਬਹੁਤ ਵਧੀਆ ਹੈ ਇਹ ਹੋਟਲ। ਤੇ ਕੱਲ੍ਹ ਨੂੰ ਹੁਣ ਪਿੰਡ ਨੂੰ ਵਾਪਸੀ ਕਰਾਂਗੇ, ਤੇ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਆਵਾਂਗਾ। ਤੇ ਹੁਣ ਸਮਾਪਤੀ ਲੱਗੇ ਕਰਨ ਬਲੌਗ ਦੀ। ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਵੇਂ ਦਾ ਬਲੌਗ ਲੱਗਾ, ਤੇ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕੱਲ੍ਹ ਨੂੰ ਨਵਾਂ ਬਲੌਗ ਲੈ ਕੇ ਮਿਲਾਂਗੇ ਜੀ ਤੁਹਾਨੂੰ ਜੀ। ਸਤਿ ਸ਼੍ਰੀ ਅਕਾਲ ਜੀ।